ਕਿਉਂਕਿ ਸਰਕਾਰ ਦੇ ਹਾਲਾਤ ਚੰਗੇ ਨਹੀਂ, ਸਰਕਾਰ ਹਰ ਜਿਹੜਾ ਫਰੰਟ ਹੈ ਉਹਦੇ ਤੇ ਫੇਲ ਹੈ। ਪੰਜਾਬ ਵਿੱਚ ਲਾਅ ਐਂਡ ਆਰਡਰ ਦਾ ਬਹੁਤ ਹੀ ਮਾੜਾ ਹਾਲ ਹੈ ਤੇ ਸਰਕਾਰ ਜਿਹੜੀ ਹੈ, ਇਹਨਾਂ ਨੂੰ ਪਤਾ ਵੀ ਦੁਬਾਰਾ ਸਾਡਾ ਜਿਹੜੇ ਲੋਕ ਸਾਡੇ ਭਰਮ ਭੁਲੇਖਿਆਂ 'ਚ ਨਹੀਂ ਪੈਣਗੇ ਤੇ ਉਹ ਜਾਂਦੀ ਵਾਰ ਨੂੰ ਜਿਹੜਾ ਉਹ ਵੱਧ ਤੋਂ ਵੱਧ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ। ਤੇ ਇੱਕ ਵੱਡੀ ਲੁੱਟ ਦਾ ਜਿਹੜਾ ਇਹ ਨਤੀਜਾ ਹੈ, ਵੱਡੀ ਲੁੱਟ ਦਾ ਇਹ ਤਰੀਕਾ ਹੈ ਜੋ ਪੰਜਾਬ ਵਿੱਚ ਲੈਂਡ ਪੂਲਿੰਗ ਦਾ ਜੋ ਇਹ ਮਸਲਾ ਲਿਆ ਹੈ।
ਇੱਕ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਪੰਜਾਬ ਦੇ ਵਿੱਚੋਂ ਅਸੀਂ ਜਿਹੜੇ 90% ਨਸ਼ੇ ਨੇ ਜਿਹੜੇ ਉਹ ਤਮਾਮ ਕਰ ਦਿੱਤੇ, ਖਤਮ ਕਰ ਦਿੱਤੇ ਨੇ।
ਹਰ ਮੋੜ ਤੇ, ਹਰ ਗਲੀ ਵਿੱਚ ਲੋਕ ਉਂਗਲੀ ਖੜ੍ਹੀ ਕਰਕੇ ਕਹਿਣਗੇ ਵੀ ਇੱਥੇ ਨਸ਼ਾ ਵਿਕ ਰਿਹਾ। ਅੱਜ ਬੁਰੀ ਤਰ੍ਹਾਂ ਉਹਦੀਆਂ ਲੱਤਾਂ ਤੋੜੀਆਂ ਗਈਆਂ, ਉਹ ਅੱਜ ਹਸਪਤਾਲ 'ਚ ਪਿਆ, ਜੇਰੇ ਇਲਾਜ ਹੈ। ਤੇ ਇਕੱਲੇ ਉਹ ਜਿਹੜੇ ਸਮਗਲਰ ਨੇ, ਜਿਹੜੇ ਨਸ਼ਾ ਤਸਕਰ ਨੇ, ਉਹੀ ਧਮਕੀਆਂ ਨਹੀਂ ਦਿੰਦੇ, ਨਾਲ ਉਹਨੂੰ ਪੁਲਿਸ ਵੀ ਧਮਕੀਆਂ ਦੇ ਰਹੀ ਹੈ। ਇਸ ਕਰਕੇ ਇਹ ਤੋਂ ਵੱਡਾ ਜਿਹੜਾ ਲਾਅ ਐਂਡ ਆਰਡਰ the failure ਹੈ, ਇਹ ਤੋਂ ਜਿਹੜਾ ਆ ਵੱਡੀਆਂ ਵੱਡੇ ਦਾਅਵੇ ਨੇ ਜਿਹੜੇ ਨਸ਼ਾ ਦੇ, ਵੀ ਨਸ਼ੇ ਦੇ ਖਿਲਾਫ ਜਿਹੜਾ ਸੰਘਰਸ਼ ਪੰਜਾਬ ਸਰਕਾਰ ਲੜ ਰਹੀ ਹੈ, ਤਾਂ ਮੈਂ ਸਮਝਦਾ ਇਹ ਤੋਂ ਵੱਡਾ ਸਬੂਤ ਕੋਈ ਨਹੀਂ ਹੋ ਸਕਦਾ ਕਿ ਜਿਹੜੇ ਕਾਨੂੰਨ ਦੇ ਰਖਵਾਲੇ ਹੀ ਅੱਜ ਜਿਹੜੇ ਨਸ਼ਾ ਨੂੰ ਰੋਕਣ ਵਾਲੇ ਲੋਕਾਂ ਨਾਲ ਧੱਕੇਸ਼ਾਹੀ ਕਰ ਰਹੇ ਨੇ। ਤੇ ਜਿਹੜਾ ਪਹਿਲਾਂ ਤੁਹਾਡੇ ਸਾਹਮਣੇ ਇੱਕ ਬਿਜਲੀ ਦਾ ਜਿਹੜਾ ਇਹਨਾਂ ਨੇ 300 ਯੂਨਿਟ ਮਾਫ ਕੀਤਾ ਮਹੀਨੇ ਦਾ, ਉਹਦੇ ਨਾਲੇ ਪੰਜਾਬ ਦੀ ਸਾਰੀ ਆਰਥਿਕਤਾ ਹਿੱਲ ਗਈ। ਇਸ ਤਰ੍ਹਾਂ ਜਿਹੜਾ ਰੈਵਨਿਊ ਜਨਰੇਟ ਕਰਾਂਗੇ, ਉਹ ਸਾਰਾ ਕੁਝ ਵੀ ਤੁਹਾਡੇ ਸਾਹਮਣੇ ਨਹੀਂ। ਮਾਈਨਿੰਗ ਤੋਂ ਕਹਿੰਦੇ ਸੀ ਬਹੁਤ ਵੱਡੀ ਅਸੀਂ ਰੈਵਨਿਊ ਜਨਰੇਟ ਕਰਾਂਗੇ, ਅੱਜ ਬਹੁਤ ਵੱਡੇ ਵੱਡੇ ਐਲੀਗੇਸ਼ਨ ਜਿਹੜੇ ਦਿੱਲੀ 'ਚ, ਪੰਜਾਬ 'ਚ ਲੱਗ ਰਹੇ ਨੇ ਸਰਕਾਰ ਤੇ। ਇਸ ਕਰਕੇ ਕੋਈ ਰੈਵਨਿਊ ਜਨਰੇਟ ਨਹੀਂ ਹੋਇਆ, ਪੰਜਾਬ ਆਰਥਿਕ ਤੌਰ ਤੇ ਤਬਾਹ ਹੋ ਰਿਹਾ। ਅੱਜ ਅਰਬਾਂ ਰੁਪਈਆ ਪੰਜਾਬ ਦਾ ਜਿਹੜਾ ਵਿਦੇਸ਼ਾਂ ਚਲੇ ਗਿਆ, ਉਹ ਪੜ੍ਹਾਈ ਦੇ ਨਾਂ ਤੇ। ਸਾਡੀਆਂ ਯੂਨੀਵਰਸਿਟੀਆਂ, ਸਾਡੇ ਕਾਲਜ ਵਿਹਲੇ ਪਏ ਨੇ। ਹਰ ਡਿਪਾਰਟਮੈਂਟ ਦੀ ਭਰਤੀਆਂ ਵਿੱਚ 50-60% ਜਿਹੜੇ ਨੇ ਬਾਹਰਲੇ ਸੂਬਿਆਂ ਦੇ ਨੌਜਵਾਨ ਨੌਕਰੀਆਂ ਲੈ ਰਹੇ ਨੇ, ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਧੱਕੇ ਖਾ ਰਹੇ ਨੇ। ਇਹ ਤੋਂ ਮਾੜੀ ਮੈਨੇਜਮੈਂਟ ਸਰਕਾਰ ਦੀ ਕੀ ਹੋ ਸਕਦੀ ਹੈ?
ਦੂਜੇ ਪਾਸੇ ਦੱਬੀ ਜ਼ਬਾਨ ਦੇ ਵਿੱਚ ਇਹ ਵੀ ਗੱਲ ਚੱਲਦੀ ਹੈ ਵੀ ਪੰਜਾਬ ਦੇ ਵਿੱਚ
ਨੈਸ਼ਨਲ ਪਾਰਟੀਆਂ ਪੰਜਾਬ ਵਿੱਚ ਰਾਜ ਕਰਦੀਆਂ ਰਹੀਆਂ, ਸਾਰੀਆਂ ਪਾਰਟੀਆਂ ਨੇ ਰਾਜ ਕੀਤਾ, ਇੰਨੇ ਮਾੜੇ ਹਾਲਾਤ ਕਦੇ ਪੰਜਾਬ ਦੇ ਨਹੀਂ ਹੋਏ। ਨਾ ਹੀ ਉਹ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ ਭਮੱਕੜ ਬਣਾਏ ਗਏ ਸੀ, ਅੱਜ ਉਹ ਕਿਤੇ ਦਿਖ ਰਹੇ ਨੇ। ਕਿਉਂਕਿ ਅੱਜ ਜਿਹੜਾ ਲੋਕਤੰਤਰ ਹੈ, ਬਹੁਤ ਬੁਰੀ ਤਰ੍ਹਾਂ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਹਿੰਦੁਸਤਾਨ ਦੀ ਜੋ ਬੀਜੇਪੀ ਦੀ ਸਰਕਾਰ ਹੈ, ਅੱਜ ਚਾਹੇ ਹਿੰਦੂ ਰਾਸ਼ਟਰ ਦੇ ਨਾਂ ਤੇ, ਚਾਹੇ ਲੋਕਾਂ ਨੂੰ ਧਰਮ ਤੇ ਜਾਤ ਦੇ ਨਾਂ ਤੇ ਲੜਾ ਕੇ, ਲੋਕਾਂ ਵਿੱਚ ਘੱਟ ਗਿਣਤੀਆਂ ਦੇ ਖਿਲਾਫ ਨਫ਼ਰਤ ਪੈਦਾ ਕਰਕੇ ਇੱਕ ਹਿੰਦੁਸਤਾਨ ਦਾ ਜਿਹੜਾ ਮਾਹੌਲ ਹੈ ਬਹੁਤ ਵਿਗਾੜਿਆ ਜਾ ਰਿਹਾ ਹੈ। ਲੋਕਾਂ ਵਿੱਚ ਭਾਈਚਾਰਕ ਸਾਂਝ ਖਤਮ ਕੀਤੀ ਜਾ ਰਹੀ ਹੈ। ਉਹਦੇ ਖਿਲਾਫ ਜਿਹੜੀ ਲੜਾਈ ਹੈ, ਇਕੱਲੇ ਰਾਹੁਲ ਗਾਂਧੀ ਤੇ ਕਾਂਗਰਸ ਪਾਰਟੀ ਲੜ ਰਹੀ ਹੈ।
ਪਾਰਟੀ ਨੇ ਤੁਹਾਨੂੰ
ਲੋਕ ਸਿਰਫ ਕਾਂਗਰਸ ਵੱਲ ਹੀ ਦੇਖ ਰਹੇ ਨੇ, ਕਿਉਂਕਿ ਜੋ ਹਾਲਾਤ ਪੰਜਾਬ ਦੇ ਨੇ, ਅੱਜ ਰੋਜ਼ ਕਤਲ ਹੋ ਰਹੇ ਨੇ, ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ ਨੇ, ਰੋਜ਼ ਲੋਕਾਂ ਨੂੰ ਥ੍ਰੈਟ ਆ ਰਹੀ ਹੈ ਤੇ ਨਸ਼ਾ ਉਵੇਂ ਦਾ ਉਵੇਂ ਵਿਕ ਰਿਹਾ ਹੈ। ਤੇ ਹਿੰਦੁਸਤਾਨ ਨੂੰ ਇਕੱਠੇ ਰੱਖਣ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਪੰਜਾਬ ਦਾ, ਕੁਰਬਾਨੀਆਂ ਸਭ ਨਾਲੋਂ ਜ਼ਿਆਦਾ ਪੰਜਾਬ ਦੀਆਂ ਨੇ। ਪੰਜਾਬ ਦੇ ਲੋਕਾਂ ਨੇ ਭਾਵੁਕਤਾ ਵਿੱਚ ਆ ਕੇ ਇਹ ਸਰਕਾਰ ਬਣਾ ਲਈ, ਪਰ ਜਿਹੜੇ ਇੱਕ ਘਰ ਵੀ ਜਿਹੜਾ ਹੈ ਉਹ ਵੀ ਤਜਰਬੇ ਨਾਲ ਚੱਲਦਾ। ਇਹ ਤਾਂ ਸਰਕਾਰ ਹੈ, ਇਹ ਗੈਰ ਤਜਰਬੇ ਵਾਲੇ ਸਰਕਾਰ ਅੱਜ ਪੰਜਾਬ 'ਚ ਬਣ ਗਈ, ਇਹਨੂੰ ਬਦਲਣਾ ਜ਼ਰੂਰੀ ਹੈ।
ਪ੍ਰਾਈਮ ਟੁਡੇ ਵਿੱਚ ਮੈਂ ਰਣਜੀਤ ਸਿੰਘ ਘੁੰਮਣ ਤੁਹਾਡਾ ਸਵਾਗਤ ਕਰਦਾ ਹਾਂ। ਸਾਡੇ ਨਾਲ ਨੇ ਅੱਜ ਜਗਮੀਤ ਸਿੰਘ ਸਹੋਤਾ ਬਾਵਾ ਜੀ, ਜਿਹੜੇ ਕਾਂਗਰਸ ਦੇ ਉੱਘੇ ਆਗੂ ਨੇ, ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਬਹੁਤ ਸਵਾਗਤ ਜੀ।
Thank you ਜੀ।
ਪੰਜਾਬ ਦੀ ਕਾਂਗਰਸ ਦੀ ਸਿਆਸਤ ਹੈਗੀ ਆ, ਉਹ ਤੁਸੀਂ ਕਿਸ ਤਰ੍ਹਾਂ ਵਿਚਰ ਰਹੇ ਹੋ ਤੁਸੀਂ ਹਲਕੇ ਦੇ ਵਿੱਚ?
ਜਿਹੜਾ ਪੰਜਾਬ ਦੀ ਸਿਆਸਤ ਦੀ ਗੱਲ ਹੈ, ਜਿਹੜੀ ਸਾਡੀ ਕਾਂਗਰਸ ਪਾਰਟੀ ਦਾ ਅੱਜ ਰੋਲ ਹੈ ਪੰਜਾਬ ਵਿੱਚ, ਉਹ ਇਹ ਹੈ ਕਿ ਆਪੋਜੀਸ਼ਨ ਦੇ ਤੌਰ ਤੇ, ਬਤੌਰ ਆਪੋਜੀਸ਼ਨ, ਜਿਵੇਂ ਸਾਡੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਤੇ ਬਾਕੀ ਸਾਰੇ ਜਿਹੜੀ ਲੀਡਰਸ਼ਿਪ ਹੈ ਕਾਂਗਰਸ ਦੀ, ਬੜੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਅਹਿਮ ਮੁੱਦੇ, ਪੰਜਾਬ ਦੇ ਜਿਹੜੇ ਅੱਜ ਹਾਲਾਤ ਨੇ, ਉਹਦੇ ਬਾਰੇ ਹਮੇਸ਼ਾ ਹਰ ਗੱਲ ਨੂੰ ਉਠਾਉਂਦੇ ਆ, ਚਾਹੇ ਉਹ ਡਰੱਗ ਦਾ ਮਾਮਲਾ ਹੋਵੇ, ਚਾਹੇ ਲਾਅ ਐਂਡ ਆਰਡਰ ਦਾ ਮਾਮਲਾ ਹੋਵੇ, ਚਾਹੇ ਜਿਹੜੀ ਹੁਣ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਪੰਜਾਬ ਦੀ, 65,000 ਏਕੜ ਦੇ ਕਰੀਬ ਜ਼ਮੀਨ ਜਿਹੜੀ ਇਹ ਗਲਤ ਤਰੀਕੇ ਨਾਲ ਤੇ ਬਿਨਾਂ ਕਿਸੇ ਲੋੜ ਦੇ ਜਿਹੜੀ ਲੈਂਡ ਪੂਲਿੰਗ ਹੋ ਰਹੀ ਹੈ, ਉਹਦੇ ਵਿਰੁੱਧ ਵਿੱਚ ਬਹੁਤ ਵੱਡਾ ਜਿਹੜਾ ਸੰਘਰਸ਼ ਪੰਜਾਬ ਦੀ ਕਾਂਗਰਸ ਲੜ ਰਹੀ ਹੈ। ਤੇ ਇਸ ਤਰੀਕੇ ਨਾਲ ਹਰ ਪਲੇਟਫਾਰਮ ਤੇ ਕਾਂਗਰਸ ਆਪਣਾ ਰੋਲ ਅਦਾ ਕਰ ਰਹੀ ਹੈ।
ਜੀ, ਲੈਂਡ ਪੂਲਿੰਗ ਦੀ ਤੁਸੀਂ ਗੱਲ ਕੀਤੀ ਹੈ, ਤੁਹਾਨੂੰ ਕੀ ਲੱਗਦਾ ਵੀ ਇਹ ਲੈਂਡ ਪੂਲਿੰਗ ਦਾ ਮੰਤਵ ਕੀ ਆ, ਸਰਕਾਰ ਇਹ ਕਿਉਂ ਕਰ ਰਹੀ ਆ, ਇਹਦੀਆਂ ਪਾਲਿਸੀਆਂ ਕੀ ਨੇ ਸਰਕਾਰ ਦੀਆਂ?
ਇਹ ਜਿਹੜਾ ਲੈਂਡ ਪੂਲਿੰਗ ਹੈ, ਅੱਜ ਦੇ ਸਮੇਂ, ਅਜੋਕੇ ਸਮੇਂ ਜੋ ਪੰਜਾਬ ਸਰਕਾਰ ਇਹ ਲਿਆਈ ਜਾ ਰਹੀ ਹੈ ਇਹਨੂੰ, ਲੈਂਡ ਪੂਲਿੰਗ ਦਾ ਜਿਹੜਾ ਐਕਟ ਹੈ, ਤੇ ਪੰਜਾਬ ਦੀ ਵਾਹੀਯੋਗ ਜ਼ਮੀਨ ਜਿਹੜੀ ਬਹੁਤ ਵੱਡੀ ਤਾਦਾਦ 'ਚ ਸ਼ਹਿਰਾਂ ਦੇ ਆਲੇ ਦੁਆਲੇ ਜਿਹੜੇ ਪਿੰਡ ਵਸੇ ਨੇ ਤੇ ਪੁਸ਼ਤ ਦਰ ਪੁਸ਼ਤ ਉੱਥੇ ਜਿੱਥੇ ਕਿਸਾਨ ਆਪਣੀ ਖੇਤੀ ਕਰ ਰਹੇ ਨੇ, ਪੰਜਾਬ ਦੀ ਆਰਥਿਕਤਾ ਵਿੱਚ ਆਪਣਾ ਹਿੱਸਾ ਪਾ ਰਹੇ ਨੇ, ਉੱਥੇ ਹੋਰ ਬਹੁਤ ਸਾਰੀਆਂ ਜਿਹੜੀਆਂ ਹੋਰ ਤਬਕੇ ਦੇ ਲੋਕ ਨੇ, ਉਹ ਚਾਹੇ ਮਜ਼ਦੂਰ ਵਰਗ ਹੈ, ਚਾਹੇ ਕਿਸਾਨੀ ਨਾਲ ਜੁੜੇ ਹੋਰ ਕਿੱਤੇ ਨੇ, ਦੁਕਾਨਦਾਰ ਨੇ, ਆੜ੍ਹਤੀਏ ਨੇ, ਜਾਂ ਜਿਹੜੀਆਂ ਪੈਸਟੀਸਾਈਡ ਦੀਆਂ ਦੁਕਾਨਾਂ ਨੇ, ਜਾਂ ਹੋਰ ਜਿਹੜੇ ਕਿਸਾਨੀ ਜਿਹੜੇ ਧੰਦੇ ਦੇ ਨਾਲ, ਕਿਸਾਨੀ ਨਾਲ ਜੁੜੇ ਹੋਰ ਧੰਦੇ ਨੇ, ਉਹ ਜਿਹੜੇ ਲੋਕ ਬਹੁਤ ਵੱਡੇ ਤਾਦਾਦ 'ਚ ਪ੍ਰਭਾਵਿਤ ਹੋਣਗੇ। ਤੇ ਜਿਹੜੇ ਸਰਕਾਰ ਦੀ ਜਿਹੜੀ ਮਨਸ਼ਾ ਸਾਨੂੰ ਲੱਗਦੀ ਹੈ, ਉਹ ਇਹ ਹੈ ਕਿ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਵਿੱਚ ਲਿਜਾ ਕੇ ਉਹ ਜਿਹੜੀ ਕਿਸਾਨਾਂ ਦੀ ਵਾਹੀਯੋਗ ਜ਼ਮੀਨ ਹੈ, ਉਹਨੂੰ ਤਰੀਕੇ ਨਾਲ ਜਿਹੜਾ ਗ੍ਰੈਬ ਕੀਤਾ ਜਾਵੇ ਤੇ ਫਿਰ ਉਹਨੂੰ ਵੱਡੇ ਮੁਨਾਫਿਆਂ ਦੇ ਨਾਲ ਉਹਨਾਂ ਨੂੰ ਅੱਗੇ ਵੇਚਿਆ ਜਾਵੇ। ਤੇ ਕਿਉਂਕਿ ਸਰਕਾਰ ਦੇ ਹਾਲਾਤ ਚੰਗੇ ਨਹੀਂ, ਸਰਕਾਰ ਹਰ ਜਿਹੜਾ ਫਰੰਟ ਹੈ ਉਹਦੇ ਤੇ ਫੇਲ ਹੈ। ਪੰਜਾਬ ਵਿੱਚ ਲਾਅ ਐਂਡ ਆਰਡਰ ਦਾ ਬਹੁਤ ਹੀ ਮਾੜਾ ਹਾਲ ਹੈ। ਤੇ ਸਰਕਾਰ ਜਿਹੜੀ ਹੈ, ਇਹਨਾਂ ਨੂੰ ਪਤਾ ਵੀ ਦੁਬਾਰਾ ਸਾਡਾ ਜਿਹੜੇ ਲੋਕ ਸਾਡੇ ਭਰਮ ਭੁਲੇਖਿਆਂ 'ਚ ਨਹੀਂ ਪੈਣਗੇ ਤੇ ਉਹ ਜਾਂਦੀ ਵਾਰ ਨੂੰ ਜਿਹੜਾ ਉਹ ਵੱਧ ਤੋਂ ਵੱਧ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ। ਤੇ ਇੱਕ ਵੱਡੀ ਲੁੱਟ ਦਾ ਜਿਹੜਾ ਇਹ ਨਤੀਜਾ ਹੈ, ਵੱਡੀ ਲੁੱਟ ਦਾ ਇਹ ਤਰੀਕਾ ਹੈ ਜੋ ਪੰਜਾਬ ਵਿੱਚ ਲੈਂਡ ਪੂਲਿੰਗ ਦਾ ਜੋ ਇਹ ਮਸਲਾ ਲਿਆ।
ਇੱਕ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਪੰਜਾਬ ਦੇ ਵਿੱਚੋਂ ਅਸੀਂ ਜਿਹੜੇ 90% ਨਸ਼ੇ ਨੇ ਜਿਹੜੇ ਉਹ ਤਮਾਮ ਕਰ ਦਿੱਤੇ ਨੇ, ਖਤਮ ਕਰ ਦਿੱਤੇ ਨੇ।
ਅੱਜ ਤੁਸੀਂ ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਪਿੰਡ 'ਚ ਜਾ ਕੇ ਨਾਰਮਲ ਇਨਸਾਨ ਦੇ ਤੌਰ ਤੇ ਵਿਚਰ ਕੇ ਦੇਖੋ, ਤੁਹਾਨੂੰ ਹਰ ਮੋੜ ਤੇ, ਹਰ ਗਲੀ ਵਿੱਚ ਲੋਕ ਉਂਗਲੀ ਖੜ੍ਹੀ ਕਰਕੇ ਕਹਿਣਗੇ ਵੀ ਇੱਥੇ ਨਸ਼ਾ ਵਿਕ ਰਿਹਾ ਜੀ। ਅੱਜ ਉਹ ਵੀ ਉਦਾਹਰਨਾਂ ਸਾਹਮਣੇ ਨੇ, ਜਿਵੇਂ ਪੰਜਾਬ ਦੇ ਇੱਕ ਪਿੰਡ ਵਿੱਚ ਇੱਕ ਰਿਟਾਇਰਡ ਫੌਜੀ ਨੇ ਆਪਣੇ ਪਿੰਡ ਵਿੱਚ ਲਾਇਆ ਸੀ ਵੀ ਸਾਡਾ ਜਿਹੜਾ ਪਿੰਡ ਇਹ ਵਿਕਾਊ ਹੈ। ਉਹਨੂੰ ਅੱਜ ਬੁਰੀ ਤਰ੍ਹਾਂ ਉਹਦੀਆਂ ਲੱਤਾਂ ਤੋੜੀਆਂ ਗਈਆਂ, ਉਹ ਅੱਜ ਹਸਪਤਾਲ 'ਚ ਪਿਆ ਜੇਰੇ ਇਲਾਜ ਹੈ। ਤੇ ਇਕੱਲੇ ਉਹ ਜਿਹੜੇ ਸਮਗਲਰ ਨੇ, ਜਿਹੜੇ ਨਸ਼ਾ ਤਸਕਰ ਨੇ, ਉਹੀ ਧਮਕੀਆਂ ਨਹੀਂ ਦਿੰਦੇ, ਨਾਲ ਉਹਨੂੰ ਪੁਲਿਸ ਵੀ ਧਮਕੀਆਂ ਦੇ ਰਹੀ ਹੈ। ਇਸ ਕਰਕੇ ਇਹ ਤੋਂ ਵੱਡਾ ਜਿਹੜਾ ਲਾਅ ਐਂਡ ਆਰਡਰ the failure ਹੈ, ਇਹ ਤੋਂ ਜਿਹੜਾ ਆ ਵੱਡੀਆਂ ਵੱਡੇ ਦਾਅਵੇ ਨੇ ਜਿਹੜੇ ਨਸ਼ਾ ਦੇ, ਵੀ ਨਸ਼ੇ ਦੇ ਖਿਲਾਫ ਜਿਹੜਾ ਸੰਘਰਸ਼ ਪੰਜਾਬ ਸਰਕਾਰ ਲੜ ਰਹੀ ਹੈ, ਤਾਂ ਮੈਂ ਸਮਝਦਾ ਇਹ ਤੋਂ ਵੱਡਾ ਸਬੂਤ ਕੋਈ ਨਹੀਂ ਹੋ ਸਕਦਾ ਕਿ ਜਿਹੜੇ ਕਾਨੂੰਨ ਦੇ ਰਖਵਾਲੇ ਹੀ ਅੱਜ ਜਿਹੜੇ ਨਸ਼ਾ ਨੂੰ ਰੋਕਣ ਵਾਲੇ ਲੋਕਾਂ ਨਾਲ ਧੱਕੇਸ਼ਾਹੀ ਕਰ ਰਹੇ ਨੇ।
ਤੇ ਜਿਹੜਾ ਇਹਨਾਂ ਨੇ ਵੱਡੀਆਂ ਪੰਜਾਬ ਸਰਕਾਰ ਨੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀਗੇ, ਜਿਹਦੇ ਵਿੱਚ ਔਰਤਾਂ ਨੂੰ 1000 ਰੁਪਈਆ ਤੇ ਉਸ ਤੋਂ ਬਾਅਦ ਜਿਹੜੀਆਂ ਹੋਰ ਜਿਹੜੀਆਂ ਸੀਗੀਆਂ, ਹੁਣ ਰੱਖੜੀ ਉੱਤੇ ਵਾਅਦੇ ਕੀਤੇ ਗਏ ਨੇ ਕਿ ਪੰਜਾਬ ਸਰਕਾਰ ਪਹਿਲਾਂ ਜਿਹੜੇ ਕਰਜ਼ਾ ਲੈ ਲੈ ਕੇ ਜਿਹੜਾ ਕੰਮ ਚੱਲ ਰਹੇ ਨੇ, ਕੀ ਇਹ ਸੰਭਵ ਕਰ ਪਾਉਣਗੇ, ਦੇ ਪਾਉਣਗੇ ਜੀ?
ਇਹ ਜਿਹੜਾ ਪਹਿਲਾਂ ਤੁਹਾਡੇ ਸਾਹਮਣੇ ਇੱਕ ਬਿਜਲੀ ਦਾ ਜਿਹੜਾ ਇਹਨਾਂ ਨੇ 300 ਯੂਨਿਟ ਮਾਫ ਕੀਤਾ ਮਹੀਨੇ ਦਾ, ਉਹਦੇ ਨਾਲ ਹੀ ਪੰਜਾਬ ਦੀ ਸਾਰੀ ਆਰਥਿਕਤਾ ਹਿੱਲ ਗਈ। ਅੱਜ ਪੰਜਾਬ ਸਰਕਾਰ ਜਿਹੜੇ ਨੌਕਰੀਆਂ ਦੇ ਰਹੇ ਨੇ, ਉਹ ਵੀ ਨੌਕਰੀਆਂ ਵੀ ਪਿਛਲੀ ਕਾਂਗਰਸ ਸਰਕਾਰ ਦੇ ਸਾਰਾ ਜਿਹੜਾ ਪਿੱਛੋਂ ਹੋਮਵਰਕ ਕੀਤਾ ਹੋਇਆ ਸੀ, ਉਹ ਲਾਸਟ ਸਮੇਂ ਦੇਣੇ ਸੀ, ਉਦੋਂ ਫਿਰ ਸਾਰਾ ਡਿਸਟਰਬ ਹੋ ਗਿਆ ਤੇ ਇਹਨਾਂ ਦੇ ਹਿੱਸੇ ਆ ਗਿਆ। ਪਰ ਇਹਨਾਂ ਨੇ ਜੋ ਕੀਤਾ ਸੀ, ਅਸੀਂ ਮੈਨੇਜ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਜਿਹੜਾ ਰੈਵਨਿਊ ਜਨਰੇਟ ਕਰਾਂਗੇ, ਉਹ ਸਾਰਾ ਕੁਝ ਵੀ ਤੁਹਾਡੇ ਸਾਹਮਣੇ ਨਹੀਂ। ਮਾਈਨਿੰਗ ਤੋਂ ਕਹਿੰਦੇ ਸੀ ਬਹੁਤ ਵੱਡੀ ਅਸੀਂ ਰੈਵਨਿਊ ਜਨਰੇਟ ਕਰਾਂਗੇ। ਸ਼ਰਾਬ ਦਾ ਕਾਰੋਬਾਰ ਦਾ ਉਦੋਂ ਬੜੇ ਬੜੀ ਗੱਲਾਂ ਕੀਤੀਆਂ ਕਿ ਸ਼ਰਾਬ ਸਸਤੀ ਕਰਕੇ ਅਸੀਂ ਰੈਵਨਿਊ ਵੱਧ ਕਮਾਵਾਂਗੇ। ਅੱਜ ਬਹੁਤ ਵੱਡੇ ਵੱਡੇ ਐਲੀਗੇਸ਼ਨ ਜਿਹੜੇ ਦਿੱਲੀ 'ਚ, ਪੰਜਾਬ 'ਚ ਲੱਗ ਰਹੇ ਨੇ ਸਰਕਾਰ ਤੇ। ਇਸ ਕਰਕੇ ਕੋਈ ਰੈਵਨਿਊ ਜਨਰੇਟ ਨਹੀਂ ਹੋਇਆ।
ਪੰਜਾਬ ਆਰਥਿਕ ਤੌਰ ਤੇ ਤਬਾਹ ਹੋ ਰਿਹਾ ਹੈ, ਪੰਜਾਬ ਬਹੁਤ ਘਾਟੇ ਵੱਲ ਜਾ ਰਿਹਾ ਹੈ ਤੇ ਜਿਹੜਾ ਕਰਜ਼ਾ ਲੈ ਲੈ ਪੰਜਾਬ ਨੂੰ ਚਲਾਇਆ ਜਾ ਰਿਹਾ ਹੈ। ਤੇ ਜਿਹੜੇ ਇਹਨਾਂ ਨੇ 1000 ਰੁਪਏ ਦੀ ਜਾਂ ਹੋਰ ਗੱਲਾਂ ਜਿਹੜੀਆਂ ਨੇ, ਇਹਦੀ ਬਜਾਏ ਮੈਂ ਸਮਝਦਾ ਵੀ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ ਤਾਂ ਜੋ ਬਾਹਰ ਜਾਣ ਤੋਂ ਉਹਨਾਂ ਦਾ ਜਿਹੜਾ ਬਾਹਰ ਜਾ ਕੇ ਉਜਾੜਾ ਹੁੰਦਾ ਉਹਨੂੰ ਰੋਕਿਆ ਜਾ ਸਕੇ। ਅੱਜ ਅਰਬਾਂ ਰੁਪਈਆ ਪੰਜਾਬ ਦਾ ਜਿਹੜਾ ਵਿਦੇਸ਼ਾਂ ਚਲੇ ਗਿਆ, ਉਹ ਪੜ੍ਹਾਈ ਦੇ ਨਾਂ ਤੇ। ਸਾਡੀਆਂ ਯੂਨੀਵਰਸਿਟੀਆਂ, ਸਾਡੇ ਕਾਲਜ ਵਿਹਲੇ ਪਏ ਨੇ ਤੇ ਬਾਹਰਲੀਆਂ ਸਟੇਟਾਂ ਦੇ ਬੱਚੇ ਆ ਕੇ ਉਰੇ ਪੜ੍ਹਦੇ ਨੇ ਤੇ ਬਾਹਰਲੀਆਂ ਸਟੇਟਾਂ ਦੇ ਲੋਕ ਆ ਕੇ ਇੱਥੇ ਨੌਕਰੀਆਂ ਲੈ ਰਹੇ ਨੇ। ਅੱਜ ਤੁਸੀਂ ਕਿਸੇ ਵੀ ਡਿਪਾਰਟਮੈਂਟ 'ਚ ਤੁਸੀਂ ਦੇਖ ਲਓ, ਹਰ ਡਿਪਾਰਟਮੈਂਟ ਦੀ ਭਰਤੀਆਂ ਵਿੱਚ 50-60% ਜਿਹੜੇ ਨੇ ਬਾਹਰਲੇ ਸੂਬਿਆਂ ਦੇ ਨੌਜਵਾਨ ਨੌਕਰੀਆਂ ਲੈ ਰਹੇ ਨੇ, ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਧੱਕੇ ਖਾ ਰਹੇ ਨੇ। ਇਹ ਤੋਂ ਮਾੜੀ ਮੈਨੇਜਮੈਂਟ ਸਰਕਾਰ ਦੀ ਕੀ ਹੋ ਸਕਦੀ?
ਇਹ ਵੀ ਗੱਲ ਚੱਲਦੀ ਹੈ ਵੀ ਪੰਜਾਬ ਦੇ ਵਿੱਚ ਜਿਹੜੀ ਦਿੱਲੀ ਵਾਲੇ ਆ ਕੇ ਜਿਹੜੇ ਬਾਬੂ ਨੇ, ਉਹ ਅਫਸਰਸ਼ਾਹੀ ਚਲਾ ਰਹੀ ਹੈ ਸਰਕਾਰ, ਜਦ ਕਿ ਥੱਲੇ ਉੱਦਾਂ ਦਾ ਨਹੀਂ ਜਿੱਦਾਂ ਦਿਖਾਇਆ ਜਾ ਰਿਹਾ।
ਪੰਜਾਬ ਵਿੱਚ ਰਾਜ ਭਾਗ ਹੀ ਕਦੇ ਵੀ ਦੇਖੋ, ਨੈਸ਼ਨਲ ਪਾਰਟੀਆਂ ਪੰਜਾਬ ਵਿੱਚ ਰਾਜ ਕਰਦੀਆਂ ਰਹੀਆਂ, ਸਾਰੀਆਂ ਪਾਰਟੀਆਂ ਨੇ ਰਾਜ ਕੀਤਾ, ਇੰਨੇ ਮਾੜੇ ਹਾਲਾਤ ਕਦੇ ਪੰਜਾਬ ਦੇ ਨਹੀਂ ਹੋਏ। ਅੱਜ ਸਾਰੀ ਚਾਹੇ ਨਾ ਮੁੱਖ ਮੰਤਰੀ ਦਾ ਕੋਈ ਰੋਲ ਅੱਜ ਦਿਖ ਰਿਹਾ, ਨਾ ਹੀ ਕਿਸੇ ਮਿਨਿਸਟਰ ਦਾ ਕੋਈ ਰੋਲ ਦਿਖ ਰਿਹਾ, ਨਾ ਹੀ ਉਹ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ ਭਮੱਕੜ ਬਣਾਏ ਗਏ ਸੀ ਅੱਜ ਉਹ ਕਿਤੇ ਦਿਖ ਰਹੇ ਨੇ। ਸਿਰਫ ਤੇ ਸਿਰਫ ਦਿੱਲੀ ਤੋਂ ਜਿਹੜਾ ਇਹਨਾਂ ਦਾ ਕਾਰੋਬਾਰ ਚਲਾਉਣ ਵਾਲੇ ਦਿੱਲੀ ਦੇ ਲੋਕ ਸੀ, ਉਹੀ ਅੱਜ ਪੰਜਾਬ ਵਿੱਚ ਸਾਰਾ ਸਿਸਟਮ ਚਲਾ ਰਹੇ ਨੇ, ਉਹੀ ਅਪੁਆਇੰਟਮੈਂਟਾਂ ਜਿਹੜੀਆਂ ਅਫਸਰਾਂ ਦੀਆਂ ਕਰ ਰਹੇ ਨੇ, ਉਹੀ ਨੌਕਰੀਆਂ ਦੇ ਰਹੇ ਨੇ, ਉਹੀ ਨੌਕਰੀਆਂ ਲੈ ਰਹੇ ਨੇ, ਉਹੀ ਬਦਲੀਆਂ ਕਰ ਰਹੇ ਨੇ। ਸਾਰਾ ਕੰਟਰੋਲ ਜਿਹੜਾ ਛੋਟੇ ਪੱਧਰ ਤੋਂ ਲੈ ਕੇ, ਪਿੰਡ ਪੱਧਰ ਤੋਂ ਲੈ ਕੇ ਸਟੇਟ ਦੇ ਉੱਪਰਲੇ ਅਹੁਦਿਆਂ ਤੱਕ ਸਾਰਾ ਕੰਟਰੋਲ ਜਿਹੜਾ ਉਹਨਾਂ ਲੋਕਾਂ ਦਾ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਗਜ ਜਿਹੜੇ ਬੰਦੇ ਨੇ ਦਿੱਲੀ ਦੇ, ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਪੰਜਾਬ ਨੂੰ ਚਲਾ ਰਹੀ ਹੈ। ਪੰਜਾਬ ਦਾ ਸਿਰਫ ਲੋਕ ਦੇਖਣ ਨੂੰ ਨੇ, ਜਿਹੜੇ ਮਿਨਿਸਟਰ ਸਾਡੇ ਸਾਹਮਣੇ ਨੇ, ਸਿਰਫ ਇਹ ਤਸਵੀਰਾਂ ਨੇ ਸਾਡੇ ਸਾਹਮਣੇ, ਇਹਨਾਂ ਦਾ ਰੋਲ ਕੋਈ ਨਹੀਂ ਪੰਜਾਬ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦੇ ਵਿੱਚ।
ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਕਾਂਗਰਸ, ਦੂਜੇ ਪਾਸੇ ਅਕਾਲੀ ਦਲ। ਅਕਾਲੀ ਦਲ ਨੂੰ ਪਹਿਲਾਂ ਹੀ ਲੋਕ ਕਹਿ ਚੁੱਕੇ ਨੇ ਵੀ ਉਹ ਹੁਣ ਸ਼ਾਇਦ ਬਹੁਤ ਥੱਲੇ ਚਲੇ ਗਏ ਨੇ ਗ੍ਰਾਫ ਉਹਨਾਂ ਦਾ, ਤੇ ਕਾਂਗਰਸ ਦੂਜੀ ਜਿਹੜੀ।
ਦੇਖੋ, ਜਿੰਨੇ ਵੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿੰਨੇ ਵੀ ਆਪੋਜੀਸ਼ਨ ਦਾ ਰੋਲ ਹੈ ਅੱਜ ਸਿਰਫ ਤੇ ਸਿਰਫ ਕਾਂਗਰਸ ਨਿਭਾ ਰਹੀ ਹੈ। ਸਾਡੀ ਸਮੁੱਚੀ ਲੀਡਰਸ਼ਿਪ, ਤੁਸੀਂ ਝਾਤ ਮਾਰੋ ਪੰਜਾਬ ਵਿੱਚ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਹਰ ਪੰਜਾਬ ਦੇ ਖਿੱਤੇ ਵਿੱਚ, ਚਾਹੇ ਮਾਝਾ, ਚਾਹੇ ਮਾਲਵਾ, ਚਾਹੇ ਦੁਆਬਾ, ਹਰ ਖਿੱਤੇ ਦੇ ਜਿਹੜੇ ਸਾਡੇ ਲੀਡਰ ਨੇ ਬੜੇ ਮਜ਼ਬੂਤ ਤੇ ਪੂਰੇ ਤਜਰਬੇ ਵਾਲੇ ਲੀਡਰ ਨੇ, ਜਿਨ੍ਹਾਂ ਨੇ ਲੰਮਾ ਸਮਾਂ ਜਿਹੜਾ ਰਾਜਨੀਤੀ ਚ ਲਾਇਆ ਤੇ ਉਹ ਹਰ ਇੱਕ ਪੱਖ ਤੋਂ ਜਿਹੜੇ ਸਰਕਾਰ ਨੂੰ ਘੇਰਦੇ ਨੇ, ਹਰ ਇਸ਼ੂ ਤੇ ਬੋਲਦੇ ਨੇ, ਹਰ ਇਸ਼ੂ ਤੇ ਪ੍ਰੋਟੈਸਟ ਹੋ ਰਿਹਾ, ਚਾਹੇ ਲੈਂਡ ਪੂਲਿੰਗ ਦਾ ਹਰ ਜਗ੍ਹਾ ਦੇਖੋ, ਲੁਧਿਆਣੇ ਪ੍ਰੋਟੈਸਟ ਹੋਇਆ, ਮੋਹਾਲੀ ਹੋਇਆ ਤੇ ਲਗਾਤਾਰ ਉਹ ਪ੍ਰੋਟੈਸਟ ਜਾਰੀ ਹੈ। ਤੇ ਅੱਜ ਪਿੰਡਾਂ ਦੇ ਜਿਹੜੇ ਉਹ ਪ੍ਰੋਟੈਸਟ ਦੇ ਕਾਰਨ ਅੱਜ ਪਿੰਡਾਂ ਦੇ ਲੋਕ ਐਫੀਡੇਵਿਟ ਬਣਾ ਬਣਾ ਕੇ ਸਰਕਾਰੀ ਅਧਿਕਾਰੀਆਂ ਨੂੰ ਦੇ ਰਹੇ ਨੇ ਵੀ ਸਾਨੂੰ ਕੋਈ ਜ਼ਮੀਨ ਨਹੀਂ ਦੇਣੀ, ਅਸੀਂ ਆਪਣੀ ਖੇਤੀ ਆਪ ਕਰਾਂਗੇ, ਅਸੀਂ ਮਾਲਕ ਹਾਂ, ਸਾਡਾ ਸਰਕਾਰ ਨਾਲ ਅਸੀਂ ਕੋਈ ਗੱਲ ਨਹੀਂ ਕਰਨੀ। ਤੇ ਬਹੁਤ ਵੱਡੇ ਪੱਧਰ ਤੇ ਹਰ ਜਿਹੜਾ ਪਲੇਟਫਾਰਮ ਹੈ, ਹਰ ਮੁੱਦਾ, ਉਹਦੇ ਤੇ ਕਾਂਗਰਸ ਆਪਣਾ ਰੋਲ ਜਿਹੜਾ ਆਪੋਜੀਸ਼ਨ ਦਾ ਨਿਭਾ ਰਹੀ ਹੈ।
ਪਰ ਪੰਜਾਬ ਦੇ ਵਿੱਚ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਪੰਜਾਬ ਦੀ ਕਾਂਗਰਸ ਦੇ ਵਿੱਚ ਵੀ ਜਿਹੜੇ ਰੁੱਸੇ ਗਿਲੇ ਆਪਸੀ ਲੀਡਰਾਂ ਦੇ ਵਿੱਚ ਬਹੁਤ ਨੇ।
ਦੇਖੋ, ਜਿੱਥੇ ਐਡੀ ਵੱਡੀ ਪਾਰਟੀ ਹੈ ਇਹ, ਪਰ ਜਦ ਵੀ ਕਦੇ ਕੋਈ ਵੀ ਮੁੱਦਾ ਤੁਸੀਂ ਦੇਖੋ ਹੋਇਆ, ਸਾਰੀ ਲੀਡਰਸ਼ਿਪ ਇਕੱਠੀ ਹੁੰਦੀ ਹੈ। ਸਾਰੀ ਥੋੜ੍ਹੇ ਬਹੁਤੇ ਵਿਚਾਰਾਂ ਦੇ ਮਤਭੇਦ ਹਰ ਜਗ੍ਹਾ ਹੁੰਦੇ, ਇੱਕ ਪਰਿਵਾਰ 'ਚ ਵੀ ਹੁੰਦੇ ਨੇ, ਪਰ ਉਹਦਾ ਇਹ ਮਤਲਬ ਨਹੀਂ ਹੈ ਕਿ ਕਾਂਗਰਸ ਇਕੱਠੀ ਨਹੀਂ ਤੇ ਕਾਂਗਰਸ ਮਜ਼ਬੂਤ ਨਹੀਂ। ਹਰ ਮੁੱਦੇ ਤੇ ਸਾਰੀ ਲੀਡਰਸ਼ਿਪ ਇਕੱਠੀ ਹੁੰਦੀ ਹੈ ਤੇ ਬੜਾ ਮਜ਼ਬੂਤੀ ਨਾਲ ਹਰ ਜਿਹੜੇ ਪੱਖ ਹੈ ਉਹਨੂੰ ਰੱਖਿਆ ਜਾ ਰਿਹਾ, ਪਾਰਲੀਮੈਂਟ 'ਚ ਚਾਹੇ ਹੋਵੇ। ਅੱਜ ਦੇਖੋ, ਜਿਹੜਾ ਰਾਹੁਲ ਗਾਂਧੀ ਜਿਹੜੇ ਲੀਡ ਕਰ ਰਹੇ ਨੇ ਪਾਰਟੀ ਨੂੰ, ਉਹ ਹਿੰਦੁਸਤਾਨ ਨੂੰ ਜੇ ਕੋਈ ਅੱਜ ਇਕੱਠੇ ਰੱਖਣ ਦੀ, ਜੇ ਸੰਵਿਧਾਨ ਨੂੰ ਬਚਾਉਣ ਦੀ, ਜੇ ਜਿਹੜਾ ਵਿਤਕਰਾ ਅੱਜ ਹੋ ਰਿਹਾ ਦੂਜੀ ਘੱਟ ਗਿਣਤੀਆਂ ਨਾਲ, ਉਹਨਾਂ ਦੀ ਲੜਾਈ ਲੜਨ ਵਾਸਤੇ ਇੱਕੋ ਇੱਕ ਲੀਡਰ ਅੱਜ ਹਿੰਦੁਸਤਾਨ ਵਿੱਚ ਚਿਹਰਾ ਇੱਕੋ ਇੱਕ ਹੈ, ਜਿਹੜਾ ਰਾਹੁਲ ਗਾਂਧੀ, ਜੋ ਕਿ ਇਹ ਮੁੱਦਿਆਂ ਨੂੰ ਲੈ ਕੇ ਇਹਨਾਂ ਦੀ ਬਹੁਤ ਵੱਡੀ ਜਿਹੜੀ ਹਿੰਦੁਸਤਾਨ 'ਚ ਲੜਾਈ ਲੜ ਰਹੇ ਨੇ। ਕਿਉਂਕਿ ਅੱਜ ਜਿਹੜਾ ਲੋਕਤੰਤਰ ਹੈ, ਬਹੁਤ ਬੁਰੀ ਤਰ੍ਹਾਂ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਹਿੰਦੁਸਤਾਨ ਦੀ ਜੋ ਬੀਜੇਪੀ ਦੀ ਸਰਕਾਰ ਹੈ, ਅੱਜ ਚਾਹੇ ਹਿੰਦੂ ਰਾਸ਼ਟਰ ਦੇ ਨਾਂ ਤੇ, ਚਾਹੇ ਲੋਕਾਂ ਨੂੰ ਧਰਮ ਤੇ ਜਾਤ ਦੇ ਨਾਂ ਤੇ ਲੜਾ ਕੇ, ਲੋਕਾਂ ਵਿੱਚ ਘੱਟ ਗਿਣਤੀਆਂ ਦੇ ਖਿਲਾਫ ਨਫ਼ਰਤ ਪੈਦਾ ਕਰਕੇ ਇੱਕ ਹਿੰਦੁਸਤਾਨ ਦਾ ਜਿਹੜਾ ਮਾਹੌਲ ਹੈ ਬਹੁਤ ਵਿਗਾੜਿਆ ਜਾ ਰਿਹਾ ਹੈ। ਲੋਕਾਂ ਵਿੱਚ ਭਾਈਚਾਰਕ ਸਾਂਝ ਖਤਮ ਕੀਤੀ ਜਾ ਰਹੀ ਹੈ। ਉਹਦੇ ਖਿਲਾਫ ਜਿਹੜੀ ਲੜਾਈ ਹੈ, ਇਕੱਲੇ ਰਾਹੁਲ ਗਾਂਧੀ ਤੇ ਕਾਂਗਰਸ ਪਾਰਟੀ ਲੜ ਰਹੀ ਹੈ।
ਪਾਰਟੀ ਨੇ ਤੁਹਾਨੂੰ ਦੋ ਹਲਕਿਆਂ ਦੇ ਅਬਜ਼ਰਵਰ ਨਿਯੁਕਤ ਕੀਤਾ, ਕਿਵੇਂ ਚੱਲਦੀਆਂ ਨੇ ਉੱਥੇ ਕਾਰਵਾਈਆਂ?
ਦੇਖੋ, ਮੈਨੂੰ ਕਾਂਗਰਸ ਪਾਰਟੀ ਦਾ ਮੈਂ ਲੀਡਰਸ਼ਿਪ ਦਾ, ਆਪਣੇ ਸਟੇਟ ਲੀਡਰਸ਼ਿਪ ਦਾ, ਪੰਜਾਬ ਦੀ ਲੀਡਰਸ਼ਿਪ ਦਾ, ਪੰਜਾਬ ਦੇ ਇੰਚਾਰਜ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਜਿਹੜਾ ਹਲਕਾ ਰਾਜਪੁਰਾ ਤੇ ਹਲਕਾ ਘਨੌਰ ਦਾ ਅਬਜ਼ਰਵਰ ਲਾਇਆ। ਤੇ ਉਹ ਸਾਡਾ ਜਿਹੜਾ ਪਾਰਟੀ ਦਾ ਕੰਮ ਹੈ, ਜੋ ਸਾਡੀ ਸਟੇਟ ਲੀਡਰਸ਼ਿਪ ਹੈ, ਸਾਡੇ ਪ੍ਰੈਜ਼ੀਡੈਂਟ ਨੇ ਰਾਜਾ ਵੜਿੰਗ ਜੀ ਤੇ ਜਨਰਲ ਸੈਕਟਰੀ ਨੇ ਕੈਪਟਨ ਸੰਦੀਪ ਸੰਧੂ, ਉਹਨਾਂ ਨੇ ਬਹੁਤ ਹੀ ਜਿਹੜਾ ਬਰੀਕੀ ਨਾਲ ਜਿਹੜਾ ਕਾਂਗਰਸ ਨੂੰ ਗਰਾਸ ਰੂਟ ਤੋਂ ਇਹ ਪਲਾਨਿੰਗ ਕੀਤੀ ਹੈ ਵੀ ਇਹਦੇ ਜਿਹੜਾ ਬੂਥ ਲੈਵਲ ਤੇ ਜਿਹੜਾ ਕੰਮ ਕੀਤਾ ਜਾਵੇ, ਕਿਉਂਕਿ ਮਜ਼ਬੂਤੀ ਨਾਲ ਘਰ ਘਰ ਜਾਣਾ ਪਊਗਾ ਪਾਰਟੀਆਂ ਨੂੰ, ਤਾਂ ਜੋ ਲੋਕਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਸਮਝਾਇਆ ਜਾ ਸਕੇ, ਲੋਕਤੰਤਰ ਨੂੰ ਬਚਾਉਣ ਬਾਰੇ ਸਮਝਾਇਆ ਜਾ ਸਕੇ, ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਸਮਝਾਇਆ ਜਾ ਸਕੇ ਤੇ ਪਾਰਟੀ ਦੇ ਲਈ ਹਰ ਵਰਕਰ ਨੂੰ ਖੜ੍ਹਨਾ ਪਊਗਾ। ਇਸ ਕਰਕੇ ਜਿਹੜਾ ਬੂਥ ਲੈਵਲ ਤੇ ਕਮੇਟੀਆਂ ਬਣਾਈਆਂ ਜਾ ਰਹੀਆਂ, ਉਹਨਾਂ ਵਿੱਚ ਨੌਜਵਾਨ ਬੱਚਿਆਂ ਨੂੰ ਵੀ ਸ਼ਾਮਲ ਕੀਤਾ ਜਾ ਰਿਹਾ ਹੈ, ਲੇਡੀਜ਼ ਨੂੰ ਵੀ ਸ਼ਾਮਲ ਕੀਤਾ ਜਾ ਰਿਹਾ ਹੈ, ਹਰ ਫਿਰਕੇ ਦੇ ਲੋਕਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ। ਤੇ ਬੂਥ ਲੈਵਲ ਦੀ ਕਮੇਟੀ ਬਣਾ ਕੇ ਅੱਗੇ ਫਿਰ ਮੰਡਲ ਦੀ ਕਮੇਟੀਆਂ ਬਣ ਰਹੀਆਂ ਨੇ, ਉਹਨਾਂ ਵਿੱਚ ਸਾਰੇ ਬੂਥਾਂ 'ਚੋਂ ਬੰਦੇ ਲਏ ਜਾ ਰਹੇ ਨੇ। ਮੰਡਲ ਤੋਂ ਉੱਪਰ ਬਲਾਕ ਜਿਹੜੀ ਦੀ ਕਮੇਟੀ ਹੈ। ਇਸ ਤਰ੍ਹਾਂ ਪੂਰੀ ਜਿਹੜੀ ਨਜ਼ਰਸਾਨੀ ਹੈ ਸਟੇਟ ਦੀ ਲੀਡਰਸ਼ਿਪ ਦੀ, ਤੇ ਫਿਰ ਥੱਲੇ ਜਿਹੜੇ ਅਬਜ਼ਰਵਰ ਲਾਏ ਨੇ, ਉਹਨਾਂ ਦੇ ਫਿਰ ਥੱਲੇ ਹੋਰ ਜਿਹੜੇ ਅਹੁਦੇਦਾਰ ਨੇ, ਉਹ ਕੋਆਰਡੀਨੇਟਰ ਲਾਏ ਨੇ, ਉਹਨਾਂ ਦੀ ਜਿਹੜੀ ਨਜ਼ਰਸਾਨੀ ਦੇ ਵਿੱਚ ਇਹ ਸਾਰੀਆਂ ਕਮੇਟੀਆਂ ਬਣਾਈਆਂ ਜਾ ਰਹੀਆਂ, ਤਾਂ ਜੋ ਜਦ ਵੀ ਕਦੇ ਇਲੈਕਸ਼ਨ ਹੁੰਦਾ, ਜਦ ਵੀ ਪਾਰਟੀ ਦਾ ਕੋਈ ਪ੍ਰੋਗਰਾਮ ਹੁੰਦਾ, ਸਾਰੇ ਜਿਹੜੇ ਲੋਕ ਨੇ, ਇਹ ਸਾਰੀਆਂ ਜਿਹੜੀਆਂ ਕਮੇਟੀਆਂ ਨੇ ਵੱਧ ਚੜ੍ਹ ਕੇ ਉਹਦੇ 'ਚ ਆਪਣਾ ਹਿੱਸਾ ਪਾਉਣ ਤੇ ਕਾਂਗਰਸ ਲਈ ਕੰਮ ਕਰਨ।
ਤੁਹਾਨੂੰ ਕੀ ਲੱਗਦਾ ਵੀ ਇਸ ਵਾਰ ਕਾਂਗਰਸ ਆ ਜਿਹੜੀ ਪੰਜਾਬ ਸਰਕਾਰ ਬਣਾਉਣ ਲਈ ਬਾਜੀ ਮਾਰੂ?
ਬਿਲਕੁਲ, ਬੜਾ ਅੱਜ ਦੇਖੋ, ਪੰਜਾਬ ਦੇ ਲੋਕ ਸਿਰਫ ਕਾਂਗਰਸ ਵੱਲ ਹੀ ਦੇਖ ਰਹੇ ਨੇ, ਕਿਉਂਕਿ ਜੋ ਹਾਲਾਤ ਪੰਜਾਬ ਦੇ ਨੇ, ਅੱਜ ਰੋਜ਼ ਕਤਲ ਹੋ ਰਹੇ ਨੇ, ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ ਨੇ, ਰੋਜ਼ ਲੋਕਾਂ ਨੂੰ ਥ੍ਰੈਟ ਆ ਰਹੀ ਹੈ ਤੇ ਨਸ਼ਾ ਉਵੇਂ ਦਾ ਉਵੇਂ ਵਿਕ ਰਿਹਾ ਹੈ। ਜਿਹੜੇ ਸਰਕਾਰੀ ਤੰਤਰ ਹੈ ਉਹ ਬੁਰੀ ਤਰ੍ਹਾਂ ਫੇਲ ਹੈ, ਲੋਕਾਂ ਦੀ ਕੋਈ ਸੁਣਵਾਈ ਨਹੀਂ। ਅੱਜ ਜੇ ਜ਼ਰੂਰਤ ਲੋਕ ਇਹ ਸਮਝਦੇ ਆ ਵੀ ਕਾਂਗਰਸ ਪਾਰਟੀ ਹੈ ਜਿਹੜੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲ ਸਕਦੀ ਹੈ, ਤੇ ਪੰਜਾਬ ਦਾ ਹੀ ਬਹੁਤ, ਪੰਜਾਬ ਇੱਕ ਸੈਂਸਿਟਿਵ ਸਟੇਟ ਹੈ, ਬਾਰਡਰ ਸਟੇਟ ਹੈ। ਹਮੇਸ਼ਾ ਪੰਜਾਬ ਨੇ, ਤੁਸੀਂ ਸਦੀਆਂ ਤੋਂ ਦੇਖ ਲਓ, ਪੰਜਾਬ ਦੇ ਲੋਕਾਂ ਨੇ ਬਾਹਰਲੇ ਧਾੜਵੀਆਂ ਨੂੰ ਪੰਜਾਬ ਵਿੱਚ ਰੋਕਿਆ ਤੇ ਹਿੰਦੁਸਤਾਨ ਨੂੰ ਇਕੱਠੇ ਰੱਖਣ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਪੰਜਾਬ ਦਾ, ਕੁਰਬਾਨੀਆਂ ਸਭ ਨਾਲੋਂ ਜ਼ਿਆਦਾ ਪੰਜਾਬ ਦੀਆਂ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਖਦਸ਼ਾ ਹੈ ਕਿ ਜੇ ਇਸ ਤਰ੍ਹਾਂ ਦਾ ਜੋ ਅੱਜ ਚਾਹੇ ਪੰਜਾਬ ਦੇ ਲੋਕਾਂ ਨੇ ਭਾਵੁਕਤਾ ਵਿੱਚ ਆ ਕੇ ਇਹ ਸਰਕਾਰ ਬਣਾ ਲਈ, ਪਰ ਜਿਹੜੇ ਇੱਕ ਘਰ ਵੀ ਜਿਹੜਾ ਹੈ ਉਹ ਵੀ ਤਜਰਬੇ ਨਾਲ ਚੱਲਦਾ। ਇਹ ਤਾਂ ਸਰਕਾਰ ਹੈ, ਇਹ ਗੈਰ ਤਜਰਬੇ ਵਾਲੇ ਸਰਕਾਰ ਅੱਜ ਪੰਜਾਬ 'ਚ ਬਣ ਗਈ, ਇਹਨੂੰ ਬਦਲਣਾ ਜ਼ਰੂਰੀ ਹੈ ਤੇ ਕਾਂਗਰਸ ਪਾਰਟੀ ਹੀ ਇਹਦਾ ਬਦਲ ਹੈ ਤੇ ਆਉਣ ਵਾਲੇ ਸਮੇਂ 'ਚ ਬਹੁਤ ਮਜ਼ਬੂਤੀ ਨਾਲ ਕਾਂਗਰਸ ਪਾਰਟੀ ਜਿਹੜੀ ਹੈ ਪੰਜਾਬ ਵਿੱਚ ਰਾਜ ਭਾਗ ਸੰਭਾਲੂਗੀ।
ਇਹ ਸਨ ਸਰਦਾਰ ਜਗਮੀਤ ਸਿੰਘ ਸਹੋਤਾ, ਬਾਵਾ ਮੰਡੀ ਗੋਬਿੰਦਗੜ੍ਹ, ਜਿਨ੍ਹਾਂ ਨੇ ਸਾਡੇ ਲਈ ਟਾਈਮ ਕੱਢਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।